ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅਗਲੇ 6-7 ਦਿਨਾਂ ਦੇ ਮੌਸਮ ਦੀ, ਯਾਨੀ ਕਿ ਜੁਲਾਈ ਦੇ ਅਖੀਰ ਤੱਕ, 31 ਜੁਲਾਈ ਤੱਕ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ ਹੈ, ਇਹ ਅਪਡੇਟ ਤੁਹਾਨੂੰ ਦਿਆਂਗੇ। ਸੋ ਅੱਜ ਦੁਪਹਿਰ ਬਾਅਦ ਗਰਜ ਲਿਸ਼ਕ ਦੇ ਨਾਲ ਬੱਦਲ ਬਣੇ, ਜਿਹੜੇ ਕਿ ਕੁਝ ਖੇਤਰਾਂ ਦੇ ਵਿੱਚ ਮੀਂਹ ਦੀਆਂ ਕਾਰਵਾਈਆਂ ਦੇ ਰਹੇ ਨੇ। ਜੇਕਰ ਹਿਮਾਚਲ ਦੀ ਗੱਲ ਕਰੀਏ ਤਾਂ ਮੰਡੀ ਜ਼ਿਲ੍ਹਾ ਔਰ ਸ਼ਿਮਲੇ ਜ਼ਿਲ੍ਹੇ ਦੇ ਉੱਪਰ ਤਗੜੇ ਜਿਹੜੇ ਆ ਛਰਾਟੇ ਇਸ ਵੇਲੇ ਲੱਗ ਰਹੇ ਨੇ ਦੁਪਹਿਰ ਤੋਂ ਬਾਅਦ। ਤੇ ਇੱਧਰ ਆਪਾਂ ਸਰਸਾ, ਫਤਿਹਾਬਾਦ ਹੋ ਗਿਆ, ਜੀਂਦ ਹੋ ਗਿਆ, ਭਵਾਨੀ ਹੋ ਗਿਆ, ਇਹਨਾਂ ਖੇਤਰਾਂ ਦੇ ਵਿੱਚ ਹਰਿਆਣੇ ਦੇ ਮੀਂਹ ਲੱਗੇ ਨੇ। ਸ੍ਰੀ ਗੰਗਾਨਗਰ, ਅਨੂਪਗੜ੍ਹ, ਇਹਨਾਂ ਖੇਤਰਾਂ ਦੇ ਵਿੱਚ ਮੀਂਹ ਲੱਗੇ ਨੇ ਰਾਜਸਥਾਨ ਦੇ। ਪੰਜਾਬ ਦੇ ਵੀ ਕੁਝ ਖੇਤਰਾਂ ਦੇ ਵਿੱਚ ਆਉਂਦੇ ਘੰਟਿਆਂ ਦੇ ਦਰਮਿਆਨ ਹੋ ਸਕਦਾ ਹੈ ਹਲਕੇ ਦਰਮਿਆਨੇ ਛਰਾਟੇ ਲੱਗਣ। ਆਉਂਦੇ ਜਿਹੜੇ 48 72 ਘੰਟੇ ਨੇ, ਮੌਸਮ ਦੇ ਵਿੱਚ ਕਿਤੇ ਨਾ ਕਿਤੇ ਗਰਜ ਲਿਸ਼ਕ ਵਾਲੇ ਬੱਦਲ ਬਣਨਗੇ ਤੇ ਛਰਾਟੇ ਲੱਗ ਸਕਦੇ ਨੇ। ਵੈਸੇ ਬਹੁਤੇ ਭਾਗਾਂ ਦੇ ਵਿੱਚ ਮੌਸਮ ਸਾਫ਼ ਤੇ ਗਰਮ ਰਹਿੰਦਾ ਜਾਪ ਰਿਹਾ। ਜੇਕਰ ਆਉਂਦੇ ਦਿਨਾਂ ਦੀ ਆਪਾਂ ਰਿਪੋਰਟ ਦੇਖੀਏ ਮੌਸਮ ਵਿਭਾਗ ਦੀ ਅਗਲੇ 5-6 ਦਿਨਾਂ ਦੇ ਲਈ, ਤੇ ਜੋ ਤਾਜ਼ਾ ਅਪਡੇਟ ਆ ਉਹ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਫਿਲਹਾਲ ਅਲਰਟ ਹਟਾ ਦਿੱਤੇ ਗਏ ਨੇ। ਮੌਸਮ ਕਿਉਂਕਿ ਮੌਨਸੂਨ ਵਾਲਾ ਹੈ, ਇਸ ਲਈ ਕਿਤੇ ਨਾ ਕਿਤੇ ਗਰਜ ਲਿਸ਼ਕ ਦੇ ਨਾਲ ਬੱਦਲ ਬਣਨਗੇ ਤੇ ਉਹ ਕੁਛ ਲਿਮਟਿਡ ਖੇਤਰਾਂ ਦੇ ਵਿੱਚ ਕਾਰਵਾਈਆਂ ਦੇਣਗੇ। ਕਿਤੇ ਹਲਕੇ, ਕਿਤੇ ਤੇਜ਼ ਛਰਾਟੇ ਟਾਈਮ ਦੇ ਨਾਲ ਲੱਗਦੇ ਰਹਿਣਗੇ, ਭਾਵੇਂ ਮਾਝਾ ਖੇਤਰ ਹੈ, ਦੁਆਬਾ ਜਾਂ ਪੁਆਧ ਹੈ। ਸੋ ਟਾਈਮ ਦੇ ਨਾਲ ਕਿਤੇ ਨਾ ਕਿਤੇ ਛਰਾਟੇ ਲੱਗਦੇ ਰਹਿਣਗੇ, ਕਿਉਂਕਿ ਮੋਇਸਚਰ ਮੌਜੂਦ ਹੈ, ਮੌਨਸੂਨ ਦੀਆਂ ਕਾਰਵਾਈਆਂ ਜਾਰੀ ਰਹਿਣਗੀਆਂ। ਸੋ ਆਉਂਦੇ ਦਿਨਾਂ ਦੇ ਵਿੱਚ ਜੇਕਰ ਆਪਾਂ ਨਦੀਆਂ, ਜਿਹੜੇ ਦਰਿਆ ਆਪਣੇ ਵਗਦੇ ਆ, ਸਤਲੁਜ ਹੈ, ਰਾਵੀ ਹੈ, ਬਿਆਸ ਹੈ, ਭਾਖੜਾ ਡੈਮ ਹੈ, ਪੌਂਗ ਡੈਮ ਹੈ, ਥੀਮ ਡੈਮ ਹੈ, ਇਹਨਾਂ ਪੱਖੋਂ ਕੋਈ ਅਲਰਟ ਨਹੀਂ ਹੈ, ਕਿਉਂਕਿ ਇਹ ਡੈਮ ਕਾਫੀ ਓਨੇ ਚੱਲਦੇ ਪਏ ਨੇ, ਦਰਿਆ ਵੀ ਆਪਣੇ ਠੀਕ ਠਾਕ ਵਗ ਰਹੇ ਨੇ। ਇਸ ਲਈ ਹੁਣ ਮੀਂਹਾਂ ਦੇ ਵਿੱਚ ਗਿਰਾਵਟ ਆਉਣੀ ਹੈ, ਪਰ ਇੱਕ ਸਿਸਟਮ ਦਸਤਕ ਦੇਵੇਗਾ 28 ਤਰੀਕ ਨੂੰ, ਜਿਹਦੇ ਸਦਕਾ 28, 29, 30 ਤਰੀਕ ਨੂੰ, ਯਾਨੀ ਕਿ ਜੁਲਾਈ ਦੇ ਅਖੀਰ ਤੱਕ ਫਿਰ ਤੋਂ ਮੀਂਹਾਂ ਦੀ ਵਾਪਸੀ ਹੋ ਸਕਦੀ ਹੈ। ਸੋ ਫਿਲਹਾਲ ਉਹ ਸਿਸਟਮ ਕਿੰਨਾ ਕੁ ਤਗੜਾ ਹੋਏਗਾ, ਇਹ ਮੌਕੇ ਤੇ ਅਪਡੇਟ ਤੁਹਾਨੂੰ ਦਿੱਤੀ ਜਾਵੇਗੀ। ਧੰਨਵਾਦ ਜੀ, ਸ਼ੁਕਰੀਆ।